ਚਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਫਰਨੀਚਰ ਦੀ ਫੈਕਟਰੀ ਦੇ ਵਿੱਚ, ਜਿੱਥੇ ਅੱਜ ਅਸੀਂ ਰੇਟਾਂ ਦੇ ਪਟਾਕੇ ਪਾ ਲੈਣੇ ਆ। ਆਹ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਪੰਜ ਸੀਟਰ ਸੋਫੇ ਹੈਗੇ ਆ, ਜਿਹੜੇ ਬਾਜ਼ਾਰ ਦੇ ਵਿੱਚ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਵਿਕ ਰਹੇ ਆ। Ghuman Furniture Bhandal Bet ਆ ਜਾਓ, ਅਠਾਰਾਂ ਅਠਾਰਾਂ ਹਜ਼ਾਰ ਵਾਲੇ ਪੰਜ ਸੀਟਰ ਸੋਫੇ ਸਿਰਫ ਦਸ ਦਸ ਹਜ਼ਾਰ ਚ ਲੈ ਜਾਓ। ਪੂਰੇ ਪੰਜਾਬ ਚੋਂ ਜਿੱਥੋਂ ਮਰਜ਼ੀ ਆ ਜਾਓ, ਬਜਾਜ ਫਾਈਨੈਂਸ ਤੇ ਆਸਾਨ ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ ਆ। ਬਾਈ ਜੀ ਨੇ ਇੱਕ ਹੋਰ ਆਫਰ ਲਾਤੀ ਆ। ਆ ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਛੱਤੀ ਛੱਤੀ ਹਜ਼ਾਰ ਦੇ ਸੋਫੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ ਚੌਵੀ ਹਜ਼ਾਰ ਰੁਪਏ ਦੇ ਵਿੱਚ ਇਹ ਸੋਫਾ ਦਵਾਂਗੇ, ਨਾਲ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦਵਾਂਗੇ। ਲਓ ਜੀ, ਸੋਫਿਆਂ ਦੇ ਵਿੱਚ ਤਾਂ ਫਾਇਦਾ ਕੀਤਾ ਨਾ ਤੁਹਾਡਾ, ਹੁਣ ਬੈੱਡ ਦੇਖ ਲਿਓ। ਬੈੱਡਾਂ ਦੇ ਵਿੱਚ ਵੀ ਇੱਧਰ ਰਿਕਾਰਡ ਤੋੜ ਦਿਆਂਗੇ। ਆ ਬਾਈ ਹਜ਼ਾਰ ਰੁਪਏ ਦਾ ਬੈੱਡ ਆ ਬਾਜ਼ਾਰ ਦੇ ਵਿੱਚ, ਤੁਹਾਨੂੰ ਅਸੀਂ ਚੌਦਾਂ ਹਜ਼ਾਰ ਰੁਪਏ ਦਾ ਦਵਾਂਗੇ। ਆਹ ਦੇਖੋ ਜੀ, ਜਿਹੜਾ ਪੈਂਤੀ ਛੱਤੀ ਚਾਲੀ ਹਜ਼ਾਰ ਦਾ ਬੈੱਡ ਆ, ਇਹ ਤੁਹਾਨੂੰ ਅਸੀਂ ਬਾਈ ਹਜ਼ਾਰ ਰੁਪਏ 'ਚ ਦੇ ਦਿਆਂਗੇ। ਆਹ ਵੀ ਦੇਖੋ ਪੈਕ ਕੀਤਾ ਬੁਲਬੁਲ ਦਾ ਬੱਚਾ, ਹਜੇ ਨਵਾਂ ਨਵਾਂ ਆਇਆ ਜੀ, ਇਹ ਵੀ ਚੌਦਾਂ ਹਜ਼ਾਰ 'ਚ। ਹੁਣ ਤੁਸੀਂ ਮੇਰੀ ਗੱਲ ਧਿਆਨ ਦੇ ਨਾਲ ਸੁਣ ਲਿਓ। ਆਹ ਚੈੱਕ ਕਰੋ ਜੀ, ਸੱਤ ਸੀਟਰ ਸੋਫਾ ਟੇਬਲ ਨਾਲ ਆ, ਆ ਦੋ ਪਫੀਆਂ ਨਾਲ ਆ। ਇਸ ਤੋਂ ਇਲਾਵਾ ਤੁਸੀਂ ਆ ਦੇਖੋ ਅਲਮਾਰੀ ਚੈੱਕ ਕਰ ਲਓ। ਇਸ ਤੋਂ ਬਾਅਦ ਦੇਖੋ ਆ Luxury Bed ਦੇਖੋ, ਬੈੱਡ ਦੇ ਨਾਲ ਤੁਹਾਨੂੰ ਗੱਦੇ ਵੀ ਦੇਵਾਂਗੇ, ਇਸ ਦੇ ਨਾਲ ਤੁਹਾਨੂੰ ਅਸੀਂ ਪ੍ਰੈਸ ਟੇਬਲ ਦੇਵਾਂਗੇ, ਉਸ ਦੇ ਨਾਲ ਤੁਹਾਨੂੰ ਅਸੀਂ ਦੇਵਾਂਗੇ ਗ੍ਰਾਈਂਡਰ ਮਿਕਸਰ ਤੇ ਇੱਕ ਤੁਹਾਨੂੰ ਪ੍ਰੈਸ ਵੀ ਦੇਵਾਂਗੇ। ਪਚਾਸੀ ਹਜ਼ਾਰ ਵਾਲਾ ਸਮਾਨ ਇਕਵੰਜਾ ਹਜ਼ਾਰ ਦੇਵਾਂਗੇ, ਉਹ ਵੀ ਕਿਸ਼ਤਾਂ ਤੇ ਲੈ ਜਾਓ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਦੇਵਾਂਗੇ। ਮੋਹਰ ਲਾਤੀ ਆ ਮੋਹਰ। ਪਰ ਆਹ ਦੇਖੋ ਤੁਹਾਡੇ ਸਾਹਮਣੇ ਪਹੁੰਚ ਗਏ ਆ ਘੁੰਮਣ ਫਰਨੀਚਰ ਹਾਊਸ ਦੀ ਫੈਕਟਰੀ ਦੇ ਵਿੱਚ। ਇੱਥੋਂ ਤੁਹਾਡੇ ਸਾਹਮਣੇ ਆ ਦੇਖੋ ਬੈੱਡ ਬਣੀ ਜਾਂਦੇ ਆ, ਆ ਬੈੱਡਾਂ ਦੇ ਢੋ ਬਣੀ ਜਾਂਦੇ ਆ, ਉਧਰ ਦੇਖੋ ਸੋਫੇ ਬਣੀ ਜਾਂਦੇ ਆ, ਇੱਧਰ ਦੇਖੋ ਕਟਿੰਗ ਹੋਈ ਜਾਂਦੀ ਆ। ਵਧੀਆ ਲੱਕੜ ਯੂਜ਼ ਕੀਤੀ ਜਾ ਰਹੀ ਆ, ਵਧੀਆ ਕੱਪੜਾ ਯੂਜ਼ ਕੀਤਾ ਜਾ ਰਿਹਾ, ਇਸ ਲਈ ਗਾਰੰਟੀ ਲੈਂਦੇ ਆ ਦਸ ਦਸ ਵੀਹ ਵੀਹ ਸਾਲ ਦੀ। ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ, ਬਵੰਜਾ ਬਵੰਜਾ ਹਜ਼ਾਰ ਦੇ ਸੋਫੇ ਮਿਲਦੇ ਆ, ਆ ਵੀ ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਇੱਥੇ ਕੋਈ ਪੰਜਾਹ ਹਜ਼ਾਰ ਨਹੀਂ, ਕੋਈ ਪੰਤਾਲੀ ਹਜ਼ਾਰ ਨਹੀਂ, ਕੋਈ ਅੜਤਾਲੀ ਹਜ਼ਾਰ ਨਹੀਂ, ਸਿਰਫ ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸੈੱਟ ਲੈ ਜਾਓ ਪੈਂਤੀ ਹਜ਼ਾਰ ਰੁਪਏ ਦਾ। ਬਾਜ਼ਾਰ ਦੀ ਕੀਮਤ ਪੰਜਾਹ ਹਜ਼ਾਰ, ਸਾਡਾ ਰੇਟ ਪੈਂਤੀ ਹਜ਼ਾਰ। ਪੂਰੇ ਪੰਜਾਬ 'ਚ ਇਹਦੀ ਵੀ ਹੋਮ ਡਿਲੀਵਰੀ ਫ੍ਰੀ। ਇਹ ਵੀ ਬਾਜ਼ਾਰ ਦੇ ਵਿੱਚ ਕੋਈ ਅਠੱਤੀ ਹਜ਼ਾਰ, ਕੋਈ ਚਾਲੀ ਹਜ਼ਾਰ। ਇੱਕ ਸੈੱਟ ਤੁਸੀਂ ਆਹ ਚੈੱਕ ਕਰ ਲਓ, ਆਹ ਦੂਜਾ ਸੈੱਟ ਤੁਸੀਂ ਆਹ ਚੈੱਕ ਕਰ ਲਓ। ਇਦੋਂ ਬਾਅਦ ਦੇਖੋ ਦੇਖੋ ਜੀ ਤੀਜਾ ਸੈੱਟ। ਅਸੀਂ ਫੈਕਟਰੀ ਦੇ ਵਿੱਚ ਐਸੇ ਕਿ ਲਾਈਟਾਂ ਲੂਟਾਂ ਵਾਲੀਆਂ ਹੈ ਨਹੀਂ, ਪਰ ਕੁਆਲਿਟੀ ਬਹੁਤ ਦਿਖਾ ਰਹੇ ਹਾਂ। ਇਸ ਤੋਂ ਬਾਅਦ ਆਹ ਚੌਥਾ ਸੈੱਟ ਆਹ ਵੀ ਚੈੱਕ ਕਰ ਲਓ। ਇਹ ਚਾਰੇ ਪੰਜੇ ਪੀਸ ਪੈਂਤੀ ਪੈਂਤੀ ਅਠੱਤੀ ਅਠੱਤੀ ਹਜ਼ਾਰ ਬਾਜ਼ਾਰ ਦਾ ਰੇਟ। ਇੱਧਰ ਸਰਦਾਰ ਸਾਹਿਬ ਦਾ ਜਿਗਰਾ ਦੇਖੋ, ਜਿਗਰਾ ਜੱਟ ਦਾ, ਕਹਿੰਦੇ ਅਠੱਤੀ ਨਹੀਂ ਲੈਣਾ, ਪੈਂਤੀ ਲੈਣਾ, ਚੌਂਤੀ ਲੈਣਾ। ਚੌਵੀ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਸੈੱਟ ਲੈ ਜਾਓ, ਹੋਮ ਡਿਲੀਵਰੀ ਫ੍ਰੀ।
ਆਹ ਦੇਖੋ ਕਾਰਨਰ ਸੋਫੇ ਬਹੁਤ ਸੋਹਣੇ ਸੋਹਣੇ, ਰੰਗ ਬਹੁਤ ਤਰ੍ਹਾਂ ਦੇ ਮਿਲ ਜਾਣੇ ਆ, ਟੇਬਲ ਨਾਲ ਦੇਣੇ ਆ। ਪੱਚੀ ਪੱਚੀ ਛੱਬੀ ਛੱਬੀ ਹਜ਼ਾਰ ਵਾਲੇ ਇਹ ਵੀ ਸੋਫੇ ਤੁਹਾਨੂੰ ਅਸੀਂ ਸੋਲਾਂ ਸੋਲਾਂ ਹਜ਼ਾਰ ਰੁਪਏ ਦੇ ਦਿਆਂਗੇ। ਡਾਈਨਿੰਗ ਟੇਬਲ ਬਾਈ ਹਜ਼ਾਰ ਰੁਪਏ ਦੇਵਾਂਗੇ, ਬਾਜ਼ਾਰ 'ਚ ਪੈਂਤੀ ਹਜ਼ਾਰ ਦਾ। ਆਹ ਜਿਹੜਾ ਡਾਈਨਿੰਗ ਟੇਬਲ ਆ ਬਾਜ਼ਾਰ 'ਚ ਸੱਠ ਹਜ਼ਾਰ ਰੁਪਈਆ ਮੰਗਦੇ ਆ, ਅਸੀਂ ਇਹ ਵੀ ਤੁਹਾਨੂੰ ਬੱਤੀ ਚੌਂਤੀ ਪੈਂਤੀ ਹਜ਼ਾਰ ਰੁਪਏ ਦੇ ਰਹੇ। ਜਿਹੜੇ ਸਾਡੇ ਐਨ ਆਰ I ਭੈਣ ਭਰਾ ਹੋ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਹੋ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦੀ ਸਪੋਰਟ ਕਰਨਾ ਚਾਹੁੰਦੇ ਹੋ, ਕਿਸੇ ਨੂੰ ਗਿਫਟ ਦੇਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ Ghuman furniture house electronic store ਜਿਹੜਾ Bhandal Bet ਆ, ਆਨਲਾਈਨ ਸ਼ਾਪਿੰਗ ਕਰ ਲਓ, ਜਿੰਨੇ ਮਰਜ਼ੀ ਪੈਸੇ ਤੁਸੀਂ ਪਾ ਦਿਓ, ਤੁਹਾਡੇ ਪੈਸੇ ਵੀ ਸੇਫ ਆ। ਲਓ ਜੀ, ਸਾਡੇ ਕੋਲ ਫਰਨੀਚਰ ਦੇ ਨਾਲ ਨਾਲ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਵੀ ਬਹੁਤ ਸਾਰਾ ਮਿਲ ਜਾਣਾ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਵਾਸ਼ਿੰਗ ਮਸ਼ੀਨਾਂ, ਫਰਿੱਜਾਂ ਲੈਣੀਆਂ, ਸੈਮਸੰਗ ਦੀਆਂ ਫਰਿੱਜਾਂ ਲੈਣੀਆਂ, ਐਲ ਜੀ ਦੀਆਂ ਲੈਣੀਆਂ, ਹਾਇਰ ਦੀਆਂ ਲੈਣੀਆਂ, ਵੋਲਟਸ ਵੇਕੋ ਲੈਣੀ, ਇਹਦੀ ਵੀ ਪੂਰੀ ਗਾਰੰਟੀ ਆ। ਜੋ ਰੇਟ ਤੁਹਾਨੂੰ Ghuman furniture electronic store ਨੇ ਦੇਣੇ, ਹੋਰ ਕਿਤੋਂ ਤੁਹਾਨੂੰ ਰੇਟ ਨਹੀਂ ਮਿਲਣੇ। ਚਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਫਰਨੀਚਰ ਦੀ ਫੈਕਟਰੀ ਦੇ ਵਿੱਚ, ਜਿੱਥੇ ਅੱਜ ਅਸੀਂ ਰੇਟਾਂ ਦੇ ਪਟਾਕੇ ਪਾ ਲੈਣੇ ਆ। ਆਹ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਪੰਜ ਸੀਟਰ ਸੋਫੇ ਹੈਗੇ ਆ, ਜਿਹੜੇ ਬਾਜ਼ਾਰ ਦੇ ਵਿੱਚ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਵਿਕ ਰਹੇ ਆ। Ghuman Furniture Bhandal Bet ਆ ਜਾਓ, ਅਠਾਰਾਂ ਅਠਾਰਾਂ ਹਜ਼ਾਰ ਵਾਲੇ ਪੰਜ ਸੀਟਰ ਸੋਫੇ ਸਿਰਫ ਦਸ ਦਸ ਹਜ਼ਾਰ ਚ ਲੈ ਜਾਓ। ਰੰਗ ਵੀ ਬਹੁਤ ਸੋਹਣੇ ਸੋਹਣੇ ਆ। ਇੱਕ ਹੋਰ ਫਾਇਦਾ ਕਰ ਦਿੰਨੇ ਆ, ਪੂਰੇ ਪੰਜਾਬ ਚੋਂ ਜਿੱਥੋਂ ਮਰਜ਼ੀ ਆ ਜਾਓ, ਪੂਰੇ ਪੰਜਾਬ ਚੋਂ ਜਿੱਥੋਂ ਮਰਜ਼ੀ ਆ ਜਾਓ, ਬਜਾਜ ਫਾਈਨੈਂਸ ਦੇ ਆਸਾਨ ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ ਆ। ਤੁਹਾਨੂੰ ਇਕੱਠੇ ਪੈਸੇ ਦੇਣ ਦੀ ਲੋੜ ਨਹੀਂ, ਕਿਸ਼ਤਾਂ ਤੇ ਲੈ ਜਾਓ ਸੋਫੇ। ਪੂਰੇ ਪੰਜਾਬ ਦੇ ਵਿੱਚ ਇਹ ਸਰਵਿਸ Ghuman Furniture ਹਾਊਸ Bhandal Bet ਨੇ ਦੇ ਦਿੱਤੀ ਆ। ਚਾਹੇ ਤੁਸੀਂ ਬੈੱਡ ਲੈਣੇ ਆ, ਚਾਹੇ ਤੁਸੀਂ ਸੋਫੇ ਲੈਣੇ ਆ, ਚਾਹੇ ਤੁਸੀਂ ਅਲਮਾਰੀਆਂ ਲੈਣੀਆਂ, ਚਾਹੇ ਤੁਸੀਂ ਗੱਦੇ ਲੈਣੇ ਆ, ਚਾਹੇ ਤੁਸੀਂ ਲੈਣਾ ਇਲੈਕਟ੍ਰੋਨਿਕ ਸਮਾਨ, ਕੋਈ ਵੀ ਸਮਾਨ ਲੈ ਜਾਓ, ਕਿਸ਼ਤਾਂ ਦੀ ਸਰਵਿਸ ਬਿਲਕੁਲ ਹੈਗੀ ਇੱਥੇ। ਚਲੋ ਜੀ, ਜਿਹੜੇ ਇੱਥੇ ਓਨਰ ਆ, ਆ ਦੇਖੋ ਬਾਈ ਜੀ ਹਰਪ੍ਰੀਤ ਭਾਜੀ, ਕਹਿੰਦੇ ਅੱਜ ਆਫਰਾਂ ਦੀਆਂ ਝੜੀਆਂ ਲਾ ਲੈਣੀਆਂ, ਹਰ ਘਰ ਦੇ ਵਿੱਚ ਨਵਾਂ ਫਰਨੀਚਰ ਪਹੁੰਚਾ ਦੇਣਾ। ਰੇਟ ਇਦਾਂ ਦੇ ਤੁਸੀਂ ਸੁਣ ਕੇ ਹੈਰਾਨ ਹੋਣਾ। ਬਾਈ ਜੀ ਬਹੁਤ ਸੋਹਣਾ ਸੋਫਾ ਆ, ਆਹ ਦੇਖੋ, ਕੋਈ ਛੱਤੀ ਹਜ਼ਾਰ ਮੰਗਦਾ, ਕੋਈ ਪੈਂਤੀ ਹਜ਼ਾਰ ਮੰਗਦਾ, ਕੋਈ ਚੌਂਤੀ ਹਜ਼ਾਰ ਮੰਗਦਾ। ਬਹੁਤ ਟਾਈਮ ਬਾਅਦ ਆਇਆ ਤੁਹਾਡੇ ਕੋਲ, ਆਏ ਨਹੀਂ ਅਸੀਂ, ਪੰਜਾਬ ਦੇ ਲੋਕਾਂ ਨੇ ਧੱਕੇ ਨਾਲ ਭੇਜਿਆ, ਕਹਿੰਦੇ ਉੱਥੇ ਜਾ ਕੇ ਆਓ, ਬਾਈ ਜੀ ਦੀ ਫੈਕਟਰੀ ਆ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਕੋਈ ਚੰਗੀ ਜਿਹੀ ਸਕੀਮ ਲਾ ਦਿਓ, ਹਰ ਕਿਸੇ ਦਾ ਫਾਇਦਾ ਹੋਵੇ, ਭਾਵੇਂ ਬੰਦਾ ਬਠਿੰਡੇ ਬੈਠਾ ਹੋਵੇ, ਭਾਵੇਂ ਸ਼੍ਰੀ ਅੰਮ੍ਰਿਤਸਰ ਚਾਹੇ ਬੈਠਾ ਪਟਿਆਲੇ।
ਹਾਂਜੀ।
ਦੱਸੋ ਕੀ ਆਫਰ ਇਹਦੀ?
ਇਹ ਭਾਜੀ ਕਾਰਨਰ ਸੋਫਾ ਨਾਲ ਟੇਬਲ ਵਾ, ਠੀਕ ਹੈ, ਨਾਲ ਕੁਰਸੀਆਂ ਵਾ ਦੋ। ਇਹ ਮਤਲਬ ਚੌਵੀ ਹਜ਼ਾਰ ਦਾ ਸੈੱਟ ਆਪਾਂ ਨੂੰ ਪਊਗਾ, ਠੀਕ ਹੈ ਜੀ।
ਹੂੰ ਜੀ,
ਤੇ ਪਹੁੰਚ ਕਰ ਦਾਂਗੇ ਆਪਾਂ, ਦਿੱਕਤ ਨਹੀਂ। ਸਾਰੇ ਪੰਜਾਬ 'ਚ ਪੰਜਾਬ 'ਚ ਪਹੁੰਚ ਕਰ ਜਿੱਥੇ ਮਰਜ਼ੀ।
ਕਿੱਥੇ ਕਿੱਥੇ ਜੀ? ਅੱਛਾ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਹੈਗੀ ਆ।
ਹਾਂ, ਆ ਆ ਵੀ ਦੇਖੋ ਚੀਜ਼ਾਂ ਹੋਰ ਤੁਹਾਨੂੰ ਦਿਖਾਊਂਗਾ। ਇਹਦੇ ਇਹਦੇ ਵਿੱਚ ਮਾਡਲ ਬਹੁਤ ਬਣੇ ਹੋਏ ਆ। ਵੀ ਚੌਵੀ ਹਜ਼ਾਰ ਦੇ ਵਿੱਚ ਹੀ ਨਾਲ ਟੇਬਲ ਆ ਇਹਦੇ।
ਲਓ ਜੀ, ਬਾਈ ਜੀ ਨੇ ਇੱਕ ਹੋਰ ਆਫਰ ਲਾਤੀ ਆ। ਆ ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਛੱਤੀ ਛੱਤੀ ਹਜ਼ਾਰ ਦੇ ਸੋਫੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ ਚੌਵੀ ਹਜ਼ਾਰ ਰੁਪਏ ਦੇ ਵਿੱਚ ਇਹ ਸੋਫਾ ਦਵਾਂਗੇ, ਨਾਲ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦਵਾਂਗੇ। ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਆ ਵੀ ਇੱਕ ਦੇਖ ਲਓ, ਇਹ ਦੋਨੇ ਡਿਜ਼ਾਈਨ ਚੈੱਕ ਕਰ ਲਓ, ਦਿਮਾਗ ਦੇ ਵਿੱਚ ਪਾ ਲਓ, ਜਿਹੜਾ ਪੈਂਤੀ ਹਜ਼ਾਰ ਦਾ ਬਾਜ਼ਾਰ 'ਚ, ਕੋਈ ਛੱਤੀ ਹਜ਼ਾਰ ਦਾ, ਸਾਡੇ ਕੋਲੋਂ ਚੌਵੀ ਹਜ਼ਾਰ 'ਚ ਲੈ ਜਾਓ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ। ਜੇ ਕੁਆਲਿਟੀ ਦੀ ਗੱਲ ਕਰ ਲਈਏ ਕੱਪੜੇ ਦੀ, ਬਹੁਤ ਸੋਹਣੀ ਆ। ਜੇ ਆਪਾਂ ਵੈਰਾਈਟੀ ਦੀ ਗੱਲ ਕਰ ਲਈਏ, ਕੁਸ਼ਨਾਂ ਦੀ ਗੱਲ ਕਰ ਲਈਏ, ਸੁਪਰ ਕੁਆਲਿਟੀ, ਮਤਲਬ ਪੈਂਤੀ ਪੈਂਤੀ ਹਜ਼ਾਰ ਵਾਲੇ ਸੋਫੇ ਚੌਵੀ ਚੌਵੀ ਹਜ਼ਾਰ ਚ ਕਰਤੇ ਆ। ਫਿਰ ਪੂਰੇ ਪੰਜਾਬ 'ਚ ਹੋਮ ਡਿਲੀਵਰੀਆਂ ਫ੍ਰੀ ਕਰਤੀਆਂ। ਹੁਣ ਛੇਤੀ ਆ ਜਾਓ, ਘਰਾਂ 'ਚ ਨਾ ਬੈਠੇ ਰਹੋ। ਆਹ ਵੀ ਦੇਖੋ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਵੱਡੇ ਪਰਿਵਾਰ ਹੈਗੇ ਆ, ਤੁਹਾਨੂੰ ਲੱਗਦਾ ਵੀ ਸਾਨੂੰ ਜ਼ਿਆਦੀਆਂ ਸੀਟਾਂ ਚਾਹੀਦੀਆਂ ਸੋਫਿਆਂ ਦੀਆਂ। ਬਹੁਤ ਖੁੱਲਾ ਡੁੱਲਾ ਸੋਫਾ, ਟੇਬਲ ਵੀ ਵੱਡਾ ਹੈਗਾ, ਕੁਸ਼ਨਾਂ ਨਾਲ ਲੱਗੀਆਂ ਹੈਗੀਆਂ। ਇਦਾਂ ਦੇ ਬਹੁਤ ਸਾਰੇ ਤੁਹਾਨੂੰ ਡਿਜ਼ਾਈਨ ਮਿਲ ਜਾਣੇ ਆ। ਹਰਪ੍ਰੀਤ ਭਾਜੀ, ਮੈਨੂੰ ਇੱਕ ਗੱਲ ਦੱਸ ਦਿਓ, ਜੇ ਕੋਈ ਭਾਈ ਭਰਾ ਕਵੇ ਵੀ ਉਹ ਨਵੇਂ ਘਰ ਬਣਾ ਰਹੇ ਆ, ਉਹਨਾਂ ਨੇ ਆਪਣੀ ਮਨਪਸੰਦ ਦੇ ਸੋਫੇ ਤਿਆਰ ਕਰਾਉਣੇ ਆ, ਗੂਗਲ ਤੋਂ ਫੋਟੋ ਲਿਆਵੇ, ਕੋਈ ਕਹੇ ਸਾਨੂੰ ਇਦਾਂ ਰੰਗ ਦਿਓ, ਉਹ ਵੀ ਸਰਵਿਸ ਦਿੰਦੇ ਹੋ?
ਹਾਂਜੀ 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 ਉਹ ਹਾਂਜੀ ਭਾਜੀ, ਉਹ ਵੀ ਸਾਈਜ਼ ਦੇ ਹਿਸਾਬ ਨਾਲ ਤੁਸੀਂ ਫੋਨ ਕਰੋ, ਮੈਂ ਆਪ ਜਾ ਕੇ ਸਾਈਜ਼ ਲਿਆਉਂਗਾ, ਕੋਈ ਦਿੱਕਤ ਨਹੀਂ, ਆਪਾਂ ਉਸ ਹਿਸਾਬ ਨਾਲ ਬਣਾ ਦਾਂਗੇ ਜਿੱਦਾਂ ਦਾ।
ਨਵੇਂ ਘਰ ਬਣਾ ਰਹੇ ਆ, ਜਿੱਥੇ ਮਰਜ਼ੀ ਦੱਸਣ ਤੁਸੀਂ ਜਾ ਆਓਗੇ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਦਾ ਮਰਜ਼ੀ ਸੋਫਾ ਹੋਵੇ, ਜਿੱਡਾ ਵੱਡਾ ਮਰਜ਼ੀ ਸੋਫਾ ਬਣਾ ਕੇ ਦੇਵਾਂਗੇ, ਦਿੱਕਤ ਨਹੀਂ।
ਦੇਖੋ, ਇਹ ਫੈਕਟਰੀ ਦੇ ਵਿੱਚ ਆਏ ਆ, ਤੁਸੀਂ ਹੋਰ ਦੁਕਾਨਾਂ ਤੇ ਜਾਂਦੇ ਆ, ਜੋ ਆਉਂਦਾ ਲਾੜ ਛਾੜ ਸਾਨੂੰ ਦੇ ਹੀ ਜਾਂਦੇ ਆ। ਮਜ਼ਬੂਤੀ ਦੀ ਗਾਰੰਟੀ ਆ, ਕੱਪੜੇ ਦੀ ਗਾਰੰਟੀ ਆ, ਸਾਈਜ਼ ਬਹੁਤ ਸੋਹਣਾ। ਦੇਖੋ, ਤੁਸੀਂ ਛੋਟੇ ਘਰ ਬਣਾ ਰਹੇ ਹੋ ਜਾਂ ਵੱਡੇ ਘਰ ਬਣਾ ਰਹੇ ਹੋ, ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਘਰ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਆ ਸਾਰਾ ਫਰਨੀਚਰ। ਬਾਈ ਜੀ ਨੂੰ ਫੋਨ ਕਰ ਲੈਣਾ ਹੈਗਾ, ਇਹਨਾਂ ਨੇ ਤੁਹਾਡੇ ਘਰ ਪਹੁੰਚ ਜਾਣਾ ਤੇ ਬਹੁਤ ਜੈਨੂਇਨ ਪ੍ਰਾਈਸ ਦੇ ਵਿੱਚ ਵਧੀਆ ਕੁਆਲਿਟੀ ਤੁਹਾਨੂੰ ਬਣਾ ਕੇ ਦੇਣੀ। ਮਤਲਬ ਤੁਸੀਂ ਆਪਣੇ ਘਰ ਦੇ ਵਿੱਚ ਵੀ ਇਹ ਸਾਰਾ ਫਰਨੀਚਰ ਇਹਨਾਂ ਤੋਂ ਬਣਵਾ ਸਕਦੇ ਆ। ਨੰਬਰ ਸਕਰੀਨ ਤੇ ਤੇ ਫੋਨ ਕਰ ਲਿਓ ਤੁਸੀਂ। ਸਲੋ ਜੀ, ਬਹੁਤ ਸਾਰੇ ਦੁਕਾਨਦਾਰ ਕਹਿੰਦੇ ਆ ਵੀ ਸਾਡੀ ਫੈਕਟਰੀਆਂ ਆ, ਸਾਡੀ ਮੈਨੂਫੈਕਚਰਿੰਗ ਆ, ਪਰ ਦਿਖਾਉਂਦਾ ਕੋਈ ਨਹੀਂ। ਪਰ ਆਹ ਦੇਖੋ, ਤੁਹਾਡੇ ਸਾਹਮਣੇ ਪਹੁੰਚ ਗਏ ਆ Ghuman Furniture ਹਾਊਸ ਦੀ ਫੈਕਟਰੀ ਦੇ ਵਿੱਚ। ਇੱਥੋਂ ਤੁਹਾਡੇ ਸਾਹਮਣੇ ਆ ਦੇਖੋ ਬੈੱਡ ਬਣੀ ਜਾਂਦੇ ਆ, ਆ ਬੈੱਡਾਂ ਦੇ ਢੋ ਬਣੀ ਜਾਂਦੇ ਆ, ਉਧਰ ਦੇਖੋ ਸੋਫੇ ਬਣੀ ਜਾਂਦੇ ਆ, ਇੱਧਰ ਦੇਖੋ ਕਟਿੰਗ ਹੋਈ ਜਾਂਦੀ ਆ। ਵਧੀਆ ਲੱਕੜ ਯੂਜ਼ ਕੀਤੀ ਜਾ ਰਹੀ ਆ, ਵਧੀਆ ਕੱਪੜਾ ਯੂਜ਼ ਕੀਤਾ ਜਾ ਰਿਹਾ, ਇਸ ਲਈ ਗਾਰੰਟੀ ਲੈਂਦੇ ਆ ਦਸ ਦਸ ਵੀਹ ਵੀਹ ਸਾਲ ਦੀ ਵੀ ਜਿਹੜਾ ਸਮਾਨ ਜਾਣਾ ਤੁਹਾਡੇ ਘਰ ਹੰਡਣ ਸਾਰਾ। ਹਰਪ੍ਰੀਤ ਭਾਜੀ, ਮੈਨੂੰ ਇਹ ਦੱਸੋ, ਸਮਾਨ ਕਿੱਦਾਂ ਦਾ ਯੂਜ਼ ਕਰਦੇ ਹੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ, ਲੱਕੜ ਹੋਰ ਸਾਰਾ ਕੁਝ ਦੱਸੋ ਨਾ, ਵੈਰਾਈਟੀ ਕਿੱਦਾਂ।
ਭਾਜੀ ਸਾਰਾ ਡੇਕ ਦੀ ਲੱਕੜ ਵਰਤਦੇ ਆ ਸਾਰੀ, ਏ ਵਨ ਲੱਕੜ ਆ, ਕੁਸ਼ਨ ਆ, ਆ ਵੇਖੋ ਲੈਦਰ ਲੋ ਕੱਪੜਾ ਸਾਰਾ ਵਧੀਆ ਸਵੈਟ ਦੇ ਵਿੱਚ, ਠੀਕ ਹੈ ਜੀ।
ਹੂੰ ਜੀ
ਮਤਲਬ ਜਿੱਦਾਂ ਆਹ ਦੇਖੋ ਆਪਣੇ ਕੋਲ ਨਾ, ਆਹ ਜਿਹੜੇ ਵੱਡੇ ਕਾਰਨਰ ਆ, ਤੁਹਾਨੂੰ ਪਤਾ ਹੀ ਕੀ ਮਾਰਕੀਟ 'ਚ ਵੇਚਦੇ ਆ।
ਬਾਈ ਜੀ, ਪਤਾ ਹੀ ਹੈ ਬਾਜ਼ਾਰ 'ਚ ਕੋਈ ਪੰਜਾਹ ਹਜ਼ਾਰ ਮੰਗਦਾ, ਕੋਈ ਬਵੰਜਾ ਹਜ਼ਾਰ ਮੰਗਦਾ, ਤੁਹਾਡਾ ਰੇਟ ਕੀ ਆ?
ਪੈਂਤੀ ਹਜ਼ਾਰ ਦਾ ਭਾਈ ਸੋਫਾ, ਨਾਲ ਪਹੁੰਚ ਕਰ ਦੂੰ ਸਾਰੇ ਸਾਰੇ ਵੀ ਆ, ਜਿੱਥੇ ਮਰਜ਼ੀ ਲੈ ਜਾਓ।
ਪੈਂਤੀ ਹਜ਼ਾਰ ਦਾ ਸੋਫਾ
ਆ ਵੀ ਆ ਵੀ ਦੇਖ ਲਓ ਪਏ, ਇਹ ਵੀ ਪੈਂਤੀ ਹਜ਼ਾਰ ਪਹੁੰਚ ਕਰ ਦੂੰ ਵਿੱਚ, ਉਹ ਵੀ ਟੂ ਸੀ।
ਜੀ। ਅੱਛਾ, ਇਹ ਜਿਹੜਾ ਮਰਜ਼ੀ ਇਹ 'ਚ ਲੈ ਜਾਓ, ਪੈਂਤੀ ਹਜ਼ਾਰ ਦਾ ਸੋਫਾ।
ਹਾਂਜੀ, ਉਹ ਉਹ ਨਾਲ ਟੂ ਸੀਟਰ ਵੀ, ਮਤਲਬ ਪੂਰਾ ਕੰਪਲੀਟ ਸੈੱਟ ਜਿਹਨੂੰ ਆਪਾਂ ਕਹਿੰਦੇ।
ਸਲੋ ਜੀ, ਇੱਕ ਹੋਰ ਪਟਾਕਾ ਪਾਤਾ। ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ, ਬਵੰਜਾ ਬਵੰਜਾ ਹਜ਼ਾਰ ਦੇ ਸੋਫੇ ਮਿਲਦੇ ਆ, ਆਹ ਵੀ ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਇੱਥੇ ਕੋਈ ਪੰਜਾਹ ਹਜ਼ਾਰ ਨਹੀਂ, ਕੋਈ ਪੰਤਾਲੀ ਹਜ਼ਾਰ ਨਹੀਂ, ਕੋਈ ਅੜਤਾਲੀ ਹਜ਼ਾਰ ਨਹੀਂ, ਸਿਰਫ ਇਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸੈੱਟ ਲੈ ਜਾਓ ਪੈਂਤੀ ਹਜ਼ਾਰ ਰੁਪਏ ਦਾ।
ਬਾਜ਼ਾਰ ਦੀ ਕੀਮਤ ਪੰਜਾਹ ਹਜ਼ਾਰ, ਸਾਡਾ ਰੇਟ ਪੈਂਤੀ ਹਜ਼ਾਰ। ਪੂਰੇ ਪੰਜਾਬ 'ਚ ਇਹਦੀ ਵੀ ਹੋਮ ਡਿਲੀਵਰੀ ਫ੍ਰੀ, ਮਤਲਬ ਗੱਡੀ ਦਾ ਖਰਚਾ ਤੁਸੀਂ ਦੇਣਾ ਹੀ ਕੋਈ ਨਹੀਂ। ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਬੈਠੇ ਹੋ, ਪਟਿਆਲੇ ਬੈਠੇ ਹੋ, ਬਠਿੰਡੇ ਬੈਠੇ ਹੋ, ਫਿਰੋਜ਼ਪੁਰ ਬੈਠੇ ਹੋ, ਉਹ ਭਾਵੇਂ ਅਬੋਹਰ ਬੈਠੇ ਹੋ, ਜਿੰਨੀ ਮਰਜ਼ੀ ਦੂਰ ਬੈਠੇ ਹੋਵੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ। ਬਾਈ ਜੀ ਦੱਸ ਦਿਓ ਦੁਬਾਰੀ, ਗੱਡੀ ਦਾ ਖਰਚਾ ਤੁਹਾਨੂੰ ਦੇਣਾ ਪੈਣਾ, ਤੁਹਾਡਾ ਹੀ ਖਰਚਾ ਨਾ।
ਨਹੀਂ ਨਹੀਂ ਭਾਜੀ, ਗੱਡੀ ਦਾ ਖਰਚਾ ਮੇਰਾ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ, ਬਾਕੀ ਕੱਪੜਾ ਜਿੱਦਾਂ ਦਾ ਕਹੋਗੇ ਕਿ ਹੋਰ ਵੀ ਕਲਰ ਚੇਂਜ ਕਰਨਾ, ਉਹ ਦਿੱਕਤ ਨਹੀਂ।
ਲਓ ਇਹ ਆ ਵੀ ਤੁਸੀਂ ਚੈੱਕ ਕਰ ਲਓ, ਸਫਾਈਆਂ ਦੇਖੋ ਕਿੰਨੀਆਂ ਸੋਹਣੀਆਂ, ਦੇਖੋ ਸਫਾਈ ਕਿੰਨੀ ਹੈਗੀ ਆ, ਫਿਰ ਕੱਪੜਾ ਬੜਾ ਸੋਹਣਾ, ਫਿਰ ਇਹਦੇ ਵਿੱਚ ਕੁਛ ਨਾ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਆ।
ਕਲਰ ਆਪਸ਼ਨ ਬਹੁਤ ਪਏ ਆਪਣੇ।
ਚਲੋ ਜੀ ਇੱਕ ਹੋਰ ਤੁਹਾਨੂੰ ਆਫਰ ਦਿੰਦੇ ਆ। ਆਹ ਦੇਖੋ ਜੀ ਪੂਰਾ ਸੈੱਟ ਚੈੱਕ ਕਰ ਲਓ, ਇਹ ਵੀ ਬਾਜ਼ਾਰ ਦੇ ਵਿੱਚ ਕੋਈ ਅਠੱਤੀ ਹਜ਼ਾਰ, ਕੋਈ ਚਾਲੀ ਹਜ਼ਾਰ।
ਉੱਦਾਂ ਹੀ ਆ ਜਾ ਯਾਰ ਗੱਦੀ ਲੈ।
ਇੱਕ ਸੈੱਟ ਤੁਸੀਂ ਆਹ ਚੈੱਕ ਕਰ ਲਓ, ਆਹ ਦੂਜਾ ਸੈੱਟ ਤੁਸੀਂ ਆਹ ਚੈੱਕ ਕਰ ਲਓ, ਇਦੋਂ ਬਾਅਦ ਦੇਖੋ ਦੇਖੋ ਜੀ ਤੀਜਾ ਸੈੱਟ। ਅਸੀਂ ਫੈਕਟਰੀ ਦੇ ਵਿੱਚ ਐਸੇ ਕਿ ਲਾਈਟਾਂ ਲੂਟਾਂ ਵਾਲੀਆਂ ਹੈ ਨਹੀਂ, ਪਰ ਕੁਆਲਿਟੀ ਬਹੁਤ ਦਿਖਾ ਰਹੇ ਹਾਂ। ਇਸ ਤੋਂ ਬਾਅਦ ਆਹ ਚੌਥਾ ਸੈੱਟ ਆਹ ਵੀ ਚੈੱਕ ਕਰ ਲਓ। ਇਹ ਚਾਰੇ ਪੰਜ ਪੀਸ ਪੈਂਤੀ ਪੈਂਤੀ ਅਠੱਤੀ ਅਠੱਤੀ ਹਜ਼ਾਰ ਬਾਜ਼ਾਰ ਦਾ ਰੇਟ। ਇੱਧਰ ਸਰਦਾਰ ਸਾਹਿਬ ਦਾ ਜਿਗਰਾ ਦੇਖੋ, ਜਿਗਰਾ ਜੱਟ ਦਾ, ਕਹਿੰਦੇ ਅਠੱਤੀ ਨਹੀਂ ਲੈਣਾ, ਪੈਂਤੀ ਲੈਣਾ, ਚੌਂਤੀ ਲੈਣਾ, ਚੌਵੀ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਸੈੱਟ ਲੈ ਜਾਓ, ਹੋਮ ਡਿਲੀਵਰੀ ਫ੍ਰੀ। ਦੇਖੋ ਤੁਹਾਡੇ ਤੇ ਵੱਡਾ ਬੋਝ ਹੁੰਦਾ ਬਈ ਗੱਡੀ ਦਾ ਖਰਚਾ ਚਾਰ ਹਜ਼ਾਰ ਰੁਪਏ ਆਣਾ, ਪੰਜ ਹਜ਼ਾਰ ਰੁਪਏ ਆਣਾ, ਛੇ ਹਜ਼ਾਰ ਰੁਪਏ ਆਣਾ, ਟੈਨਸ਼ਨਾਂ ਹੀ ਮੁਕਾ ਦਿੱਤੀਆਂ ਸਰਦਾਰ ਸਾਹਿਬ ਨੇ। ਲੁੱਟ ਲਓ ਮੇਲੇ, ਇਹ ਵੀ ਚੌਵੀ ਹਜ਼ਾਰ ਦੇ ਦਿਆਂਗੇ, ਹੋਮ ਡਿਲੀਵਰੀ ਇਹ ਵੀ ਫ੍ਰੀ। ਬਾਈ ਜੀ ਦੱਸੋ ਵੀ ਤਰੀਕਾ ਕਿੱਦਾਂ ਨਾਲ ਨਾਲ ਬਣਾ ਰਹੇ ਹੋ, ਕਾਰੀਗਰ ਲੱਗੇ ਹੋਏ ਆ?
ਹਾਂਜੀ ਭਾਈ, ਲੈਦਰ ਕੋਲੋਂ ਕੱਪੜਾ ਲੱਗਦਾ ਵਾ, ਫੋਮ ਆ, ਕੁਸ਼ਨ ਆ, ਡੇਕ ਦੀ ਲੱਕੜ ਵਾ, ਸਾਰਾ ਕੁਝ ਵਧੀਆ ਮਟੀਰੀਅਲ ਆ ਸਾਰਾ ਇਹ ਵਨ।
ਚਲੋ ਜੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਇੰਨੀ ਜ਼ਿਆਦਾ ਵੈਰਾਈਟੀ, ਇੰਨੇ ਜ਼ਿਆਦਾ ਡਿਜ਼ਾਈਨ ਆ, ਤੁਸੀਂ ਦੇਖ ਦੇਖ ਕੇ ਖੁਸ਼ ਹੋ ਕੇ ਜਾਣਾ। ਇਹ ਨਹੀਂ ਹੈਗਾ ਵੀ ਬਾਕੀ ਦੁਕਾਨਦਾਰਾਂ ਕੋਲ ਦੋ ਚਾਰ ਪੀਸ ਦਿਖਾ ਤੇ ਬਾਅਦ ਚ ਅਸੀਂ ਕਹਿਣਾ ਜੀ ਸਾਡੇ ਕੋਲ ਤਾਂ ਹੈ ਹੀ ਹੋਰ ਕੁਝ ਨਹੀਂ। ਆਹ ਵੀ ਬਹੁਤ ਸੋਹਣਾ ਸੈੱਟ ਆ। ਆਹ ਦੇਖੋ ਜੀ ਕਲਰ ਬੜਾ ਸੋਹਣਾ, ਰੇਂਜ ਬਹੁਤ ਸੋਹਣੀ ਆ, ਇਹਦੇ ਵਿੱਚ ਜਿਹੜਾ ਅਸੀਂ ਮਟੀਰੀਅਲ ਯੂਜ਼ ਕੀਤਾ ਉਹ ਵੀ ਬਹੁਤ ਸੋਹਣਾ ਆ। ਬਾਈ ਜੀ ਇਸ ਗੱਲ ਦੀ ਗਾਰੰਟੀ ਲੈਂਦੇ ਹੋ ਵੀ ਜੋ ਵੀ ਚੀਜ਼ ਦਓਗੇ ਟੌਪ ਦੀ ਚੀਜ਼ ਦਓਗੇ ਲੋਕਾਂ ਨੂੰ?
ਟੌਪ ਦੀ ਭਾਈ ਪੰਜ ਸਾਲ ਦੀ ਗਾਰੰਟੀ ਹੈ ਪੂਰੀ।
ਅੱਛਾ, ਪੰਜ ਪੰਜ ਸਾਲ ਦੀ ਗਾਰੰਟੀ ਵੀ ਦੇ ਰਹੇ ਹੋ
ਹਾਂ, ਕੁਸ਼ਨ ਵੀ ਸਾਰਾ ਹੈਵੀ ਹੋਊਗਾ, ਮਤਲਬ ਕੋਈ ਕਸਟਮਰ ਇਹ ਨਾ ਸੋਚੇ ਵੀ ਥੱਲੇ, ਕਈ ਵਾਰੀ ਸੋਚਦੇ ਵੀ ਮਤਲਬ ਸੋਫਾ ਸਸਤਾ ਦੇਣ ਤੇ ਥੱਲੇ ਕੁਸ਼ਨ ਹੈ ਨਹੀਂ। ਜੇ ਕੁਸ਼ਨ ਨਾ ਹੋਊਗਾ ਤੇ ਮੈਂ ਘਰੋਂ ਚੁੱਕ ਲਿਆਉਂ ਸੋਫਾ।
ਜੀ, ਇੱਥੋਂ ਤੱਕ ਦੀ ਜ਼ਿੰਮੇਵਾਰੀ ਆ।
ਹਾਂ, ਇੰਨਾ ਮੈਂ ਕਹਿ ਸਕਦਾ।
ਸੋ ਇਹ ਵੀ ਤੁਸੀਂ ਆ ਵੀ ਚੈੱਕ ਕਰ ਲਓ, green sofa, L type sofa, ਦੋ ਸੈਟੀਆਂ, ਟੇਬਲ ਨਾਲ ਦਵਾਂਗੇ। ਬਾਜ਼ਾਰ 'ਚ ਜਾ ਕੇ ਇਹਦਾ ਰੇਟ ਪਤਾ ਕਰੋ, ਕੋਈ ਪੱਚੀ ਹਜ਼ਾਰ ਮੰਗਦਾ, ਕੋਈ ਛੱਬੀ ਹਜ਼ਾਰ ਮੰਗਦਾ, ਅਸੀਂ ਸਿਰਫ ਸੋਲਾਂ ਹਜ਼ਾਰ ਰੁਪਏ ਦੇ ਦਿਆਂਗੇ। ਸੋਲਾਂ ਹਜ਼ਾਰ ਰੁਪਏ ਦਾ ਸੋਫਾ, ਕੁਆਲਿਟੀ ਬਹੁਤ ਸੋਹਣੀ ਆ, ਕੱਪੜਾ ਬਹੁਤ ਸੋਹਣਾ, ਇਦਾਂ ਦੇ ਰੇਟ ਤੁਹਾਨੂੰ ਕਿਸੇ ਨੇ ਦੇਣੇ ਨਹੀਂ ਹੈਗੇ। ਆਹ ਦੇਖੋ ਜੀ, ਆਹ ਰੈੱਡ ਦੇ ਵਿੱਚ ਵੀ ਦੇਖੋ ਕਾਰਨਰ ਸੋਫਾ, ਵੱਡਾ ਪਰਿਵਾਰ ਹੈਗਾ, ਤੁਹਾਨੂੰ ਲੱਗਦਾ ਵੀ ਹਾਂ ਵੀ ਅਸੀਂ ਜ਼ਿਆਦੀਆਂ ਸੀਟਾਂ ਲੈਣੀਆਂ ਹੈਗੀਆਂ, ਉਹਨਾਂ ਲਈ ਵੀ ਆਹ ਬਹੁਤ ਸੋਹਣਾ ਸੈੱਟ ਹੈਗਾ। ਇਸ ਤੋਂ ਬਾਅਦ ਤੁਸੀਂ ਆਹ ਚੈੱਕ ਕਰ ਲਓ, ਕਲਰ ਬੜਾ ਸੋਹਣਾ, ਇਹ ਵੀ ਤੁਹਾਨੂੰ ਇੱਦਾਂ ਦੇ ਸੈੱਟ ਮਿਲ ਜਾਣੇ, ਟੇਬਲ ਤੁਹਾਨੂੰ ਨਾਲ ਦੇਵਾਂਗੇ। ਮਤਲਬ ਹਰ ਇੱਕ ਚੀਜ਼ ਟੌਪ ਦੀ, ਕੁਆਲਿਟੀ ਸੁਪਰ, ਬਾਜ਼ਾਰ ਨਾਲੋਂ ਰੇਟ ਅੱਧ ਨਾਲ ਵੀ ਘੱਟ ਦੇਵਾਂਗੇ ਤੁਹਾਨੂੰ। ਲਓ ਜੀ ਤੁਸੀਂ ਕਿਸੇ ਨੂੰ ਗਿਫਟ ਦੇਣਾ, ਵਿਆਹ ਸ਼ਾਦੀ ਦੇ ਵਿੱਚ ਕਿਸੇ ਨੂੰ ਦੇਣਾ, ਚਾਹੇ ਤੁਸੀਂ ਆਪਣੇ ਘਰ ਲਈ ਲੈਣਾ, ਆਹ ਦੇਖੋ ਕਾਰਨਰ ਸੋਫੇ ਬਹੁਤ ਸੋਹਣੇ ਸੋਹਣੇ, ਰੰਗ ਬਹੁਤ ਤਰ੍ਹਾਂ ਦੇ ਮਿਲ ਜਾਣੇ ਆ, ਟੇਬਲ ਨਾਲ ਦੇਣੇ ਆ। ਪੱਚੀ ਪੱਚੀ, ਛੱਬੀ ਛੱਬੀ ਹਜ਼ਾਰ ਵਾਲੇ ਇਹ ਵੀ ਸੋਫੇ ਤੁਹਾਨੂੰ ਅਸੀਂ ਸੋਲਾਂ ਸੋਲਾਂ ਹਜ਼ਾਰ ਰੁਪਏ ਦੇ ਦਿਆਂਗੇ। ਦੇਖੋ ਜੀ, ਤੁਹਾਨੂੰ ਇੱਥੋਂ Luxury ਸੋਫੇ ਰਾਜਾ ਮਹਾਰਾਜਾ ਵਾਲੇ, ਜਿਹੜੇ ਪੰਜ ਸਟਾਰ ਹੋਟਲਾਂ ਦੇ ਵਿੱਚ ਸੋਫੇ ਪਏ ਆ, ਦੇਖੋ ਉਦਾਂ ਦੇ ਸੋਫੇ ਤੁਹਾਨੂੰ ਅਸੀਂ ਦੇ ਦੇਣੇ ਆ। ਰਾਊਂਡ ਟੇਬਲ ਹੈਗਾ, ਵੱਡਾ ਸਾਈਜ਼ ਹੈਗਾ ਆ, ਨਾਲ ਸੈਟੀਆਂ ਤੁਹਾਨੂੰ ਮਿਲ ਜਾਣੀਆਂ। ਇੱਕ ਕਲਰ ਤੁਹਾਨੂੰ ਆ ਬਲੂ ਕਲਰ ਮਿਲ ਜਾਣਾ, ਦੂਜਾ ਕਲਰ ਤੁਸੀਂ ਬਰਾਊਨ ਲੈ ਕੇ ਜਾ ਸਕਦੇ ਆ। ਐਦਾਂ ਦੇ Luxury ਸੋਫੇ ਵੀ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਦੇਣੇ, ਮਿੱਟੀ ਦੇ। ਅਸੀਂ ਇਸ ਚੀਜ਼ ਦੀ ਗਾਰੰਟੀ ਲੈਂਦੇ ਆ। ਆ ਜਿਹੜੀ ਕੁਆਲਿਟੀ ਆ, ਇਹਦੀ ਗਾਰੰਟੀ ਆ। ਕਹਿੰਦੇ ਵੀ ਘਰੋਂ ਸੋਫਾ ਚੱਕ ਲਿਆਵਾਂਗੇ ਜੇ ਉੱਨੀ ਇੱਕੀ ਹੋ ਜਵੇ। ਬਾਈ ਜੀ, ਇੱਕ ਗੱਲ ਤਾਂ ਕਮਾਲ ਕਰਤੀ ਆ, ਇੰਨੇ ਰੇਟ ਨਹੀਂ ਕਿਤੇ ਮਿਲਦੇ, ਐਦਾਂ ਦੀ ਕੁਆਲਿਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ,
ਹਾਂਜੀ ਭਾਜੀ, ਏ ਵਨ ਚੀਜ਼ ਹੋਊਗੀ ਸਾਰੀ, ਗਰੰਟੀ ਫੁੱਲ ਆ।
ਫੁੱਲ ਗਾਰੰਟੀ ਹੈ ਨਾ।
ਹਾਂ,
ਆ ਵੀ ਦੇਖੋ ਤੁਸੀਂ, ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਹੋ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਹੋ, ਨਿਊਜ਼ੀਲੈਂਡ ਬੈਠੇ ਹੋ, ਆਸਟ੍ਰੇਲੀਆ ਬੈਠੇ ਹੋ, ਜਰਮਨ ਬੈਠੇ ਹੋ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦੀ ਸਪੋਰਟ ਕਰਨਾ ਚਾਹੁੰਦੇ ਹੋ, ਕਿਸੇ ਨੂੰ ਗਿਫਟ ਦੇਣਾ ਚਾਹੁੰਦੇ ਹੋ ਵੀ ਲੈ ਵੀ ਆਪਣੀ ਬਜ਼ੁਰਗ ਭੂਆ ਨੂੰ ਦੇ ਦਈਏ, ਲਓ ਵੀ ਸਾਡੇ ਭਤੀਜੇ ਦਾ ਵਿਆਹ ਹੋਇਆ ਉਹਨੂੰ ਗਿਫਟ ਕਰ ਦਈਏ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਫਰਨੀਚਰ ਗਿਫਟ ਕਰਨਾ ਤਾਂ ਵੀ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ Ghuman furniture house electronic store ਜਿਹੜਾ Bhandal Bet ਆ, ਇਹ ਪੰਜ ਸਟਾਰ ਰੇਟਿੰਗ ਹੈਗੀ ਆ, ਲੋਕ ਇਹਨਾਂ ਤੇ ਟਰਸਟ ਕਰ ਰਹੇ ਆ। ਤੁਸੀਂ ਆਨਲਾਈਨ ਸ਼ਾਪਿੰਗ ਕਰ ਲਓ, ਜਿੰਨੇ ਮਰਜ਼ੀ ਪੈਸੇ ਤੁਸੀਂ ਪਾ ਦਿਓ, ਤੁਹਾਡੇ ਪੈਸੇ ਵੀ ਸੇਫ ਆ, ਤੁਹਾਡੇ ਦੱਸੇ ਐਡਰੈਸ ਤੇ ਨਾਲ ਸ਼ਿਪਿੰਗ ਵੀ ਕਰ ਦੇਣੀ ਆ। ਮਤਲਬ ਜੋ ਸਮਾਨ ਤੁਹਾਨੂੰ ਅਸੀਂ ਵੀਡੀਓ ਕਾਲ ਤੇ ਦਿਖਾਵਾਂਗੇ, ਉਹ ਸਮਾਨ ਤੁਹਾਡੇ ਘਰ ਪਹੁੰਚਾਵਾਂਗੇ। ਐਨ ਆਰ ਆਈ ਲੋਕ ਹੋ, ਇੱਥੋਂ ਦੇ ਰਾਇਲ ਲੋਕ ਹੋ, ਸਾਰਿਆਂ ਦੀ ਪਹਿਲੀ ਪਸੰਦ Ghuman furniture house Bhandal Bet ਬਣ ਚੁੱਕਾ ਆ। Saanjh Tv ਵੱਲੋਂ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਗਾਰੰਟੀ ਲੈਂਦੇ ਹਾਂ। ਉਹਨਾਂ ਲੋਕਾਂ ਕੋਲ ਜਾਈਦਾ ਜਿਨ੍ਹਾਂ ਦਾ ਵਜੂਦ ਹੋਵੇ, ਜਿਨ੍ਹਾਂ ਦਾ ਨਾਮ ਹੋਵੇ। ਅੱਜ ਫਰਨੀਚਰ ਹਾਊਸ ਇੱਥੇ ਆ ਗਏ ਆ, ਸਾਰੀ ਵੈਰਾਈਟੀ ਦੀ ਜ਼ਿੰਮੇਵਾਰੀ ਆ, ਰੇਟਾਂ ਦੀ ਜ਼ਿੰਮੇਵਾਰੀ ਆ, ਤੁਹਾਡੇ ਪੈਸਿਆਂ ਦੀ ਵੀ ਜ਼ਿੰਮੇਵਾਰੀ ਅਸੀਂ ਆਪ ਲੈਂਦੇ ਆ। ਲਓ ਜੀ, ਸੋਫਿਆਂ ਦੇ ਵਿੱਚ ਤਾਂ ਫਾਇਦਾ ਕੀਤਾ ਨਾ ਤੁਹਾਡਾ। ਹੁਣ ਬੈੱਡ ਦੇਖ ਲਿਓ, ਬੈੱਡਾਂ ਦੇ ਵਿੱਚ ਵੀ ਇੱਧਰ ਰਿਕਾਰਡ ਤੋੜ ਦਿਆਂਗੇ। ਆ ਬਾਈ ਹਜ਼ਾਰ ਰੁਪਏ ਦਾ ਬੈੱਡ ਆ ਬਾਜ਼ਾਰ ਦੇ ਵਿੱਚ, ਤੁਹਾਨੂੰ ਅਸੀਂ ਚੌਦਾਂ ਹਜ਼ਾਰ ਰੁਪਏ ਦਾ ਦੇਵਾਂਗੇ। ਆਹ ਦੇਖੋ ਜੀ, ਜਿਹੜਾ ਪੈਂਤੀ, ਛੱਤੀ, ਚਾਲੀ ਹਜ਼ਾਰ ਦਾ ਬੈੱਡ ਆ, ਇਹ ਤੁਹਾਨੂੰ ਅਸੀਂ ਬਾਈ ਹਜ਼ਾਰ ਰੁਪਏ 'ਚ ਦੇ ਦਿਆਂਗੇ। ਆਹ ਵੀ ਦੇਖੋ, ਪੈਕ ਕੀਤਾ ਬੁਲਬੁਲ ਦਾ ਬੱਚਾ, ਹਜੇ ਨਵਾਂ ਨਵਾਂ ਆਇਆ ਜੀ, ਇਹ ਵੀ ਚੌਦਾਂ ਹਜ਼ਾਰ 'ਚ। ਆਹ ਦੇਖੋ ਪਰੇ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਆ, ਇਹ ਵੀ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਬਾਈ ਬਾਈ, ਤੇਈ ਤੇਈ, ਚੌਵੀ ਚੌਵੀ ਹਜ਼ਾਰ ਦੇ ਦੇਣੇ ਆ। ਆਹ ਦੇਖੋ ਸਾਹਮਣੇ ਸਾਡੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਆ, ਹਰ ਇੱਕ ਤਰ੍ਹਾਂ ਦੇ ਸਾਈਜ਼ ਹੈਗੇ। ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਮਰੇ ਛੋਟੇ ਆ ਹਨਾ, ਜਿਨ੍ਹਾਂ ਨੂੰ ਸੈਟੀਆਂ ਨਹੀਂ ਚਾਹੀਦੀਆਂ, ਉਹਨਾਂ ਦੇ ਲਈ ਵੀ ਸਪੈਸ਼ਲ ਬੈੱਡ ਅਸੀਂ ਤਿਆਰ ਕਰ ਦਿੱਤੇ ਆ। ਆ ਵੀ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੇ ਸੋਹਣੇ ਬੈੱਡ ਆ। ਹੁਣ ਉਹ ਦੇਖੋ ਬਲੈਕ ਬਿਊਟੀ, ਕੋਈ ਕਹਿੰਦਾ ਜੀ ਸਾਨੂੰ ਬਲੈਕ ਕਲਰ ਦਾ ਬੈੱਡ ਚਾਹੀਦਾ, ਬਲੈਕ ਬੈੱਡ ਆ, ਗੋਲਡਨ ਪੱਟੀਆਂ ਹੈਗੀਆਂ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ। ਬਾਈ ਜੀ, ਇੱਕ ਗੱਲ ਹੋਰ ਕਲੀਅਰ ਕਰ ਦਿਓ, ਕੋਈ ਕਹਿੰਦਾ ਵੀ ਮੈਨੂੰ ਬੈੱਡ ਛੋਟਾ ਚਾਹੀਦਾ, ਵੱਡਾ ਚਾਹੀਦਾ, ਕੋਈ ਕਹਿੰਦਾ ਵੀ ਮੈਨੂੰ ਥੋੜ੍ਹੇ ਕੱਪੜਾ ਮੇਰੀ ਪਸੰਦ ਦਾ ਲਾ ਦਿਓ, ਇਹ ਵੀ ਤਿਆਰ ਕਰ ਦਿੰਦੇ ਹੋ?
ਉਹ ਭਾਜੀ ਹੋ ਜਾਊਗਾ, ਦਿੱਕਤ ਨਹੀਂ। ਜਿੱਦਾਂ ਦਾ ਵੀ ਮਤਲਬ ਕੋਈ ਕਸਟਮਰ ਨੂੰ ਚਾਹੀਦਾ ਨਾ, ਕੋਈ ਕਲਰ ਚੇਂਜ ਚਾਹੀਦਾ, ਹੋ ਜਾਊਗਾ, ਉਹ ਦਿੱਕਤ ਨਹੀਂ।
ਜਿੱਦਾਂ ਦੀ ਡਿਮਾਂਡ ਆ ਤੁਸੀਂ ਪੂਰੀ ਕਰ ਦਿੰਦੇ ਹੋ।
ਹਾਂ, ਹਾਂਜੀ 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 ਹਾਂਜੀ।
ਇਹ ਵੀ ਤੁਹਾਨੂੰ ਮਿਲ ਜਾਣਾ। ਉੱਪਰ ਦੇਖੋ ਤੁਸੀਂ ਸਾਗਵਾਨ ਦੀਆਂ ਢੋਆਂ ਦੇਖੋ, ਜਿਹੜੇ ਹਨਾ ਐਂਟੀਕ ਪੀਸ ਹੈਗੇ ਆ, ਉਧਰ ਵੀ ਦਿਖਾ ਦਿਓ ਤੁਸੀਂ। ਜਿੱਦਾਂ ਦੀ ਚੀਜ਼ ਤੁਹਾਨੂੰ ਚਾਹੀਦੀ ਆ ਉਹ ਤੁਹਾਨੂੰ ਦੇਣੀ ਆ। ਆਹ ਵੀ ਦੇਖੋ ਤੁਸੀਂ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਵੱਡੇ ਸਾਈਜ਼ ਲੈਣੇ ਆ, ਤੁਹਾਨੂੰ ਅਸੀਂ ਵੱਡੇ ਦੇਵਾਂਗੇ। ਕਲਰ ਚੇਂਜ ਕਰਨਾ, ਕਲਰ ਚੇਂਜ ਕਰਕੇ ਦੇਵਾਂਗੇ। ਹੁਣ ਆਹ ਬਟਰਫਲਾਈ ਡਿਜ਼ਾਈਨ ਅੱਜ ਕੱਲ੍ਹ ਬਹੁਤ ਚੱਲਦਾ, ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰਿਓ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ, ਪਰ ਸਾਡਾ ਰੇਟ ਸੁਣ ਕੇ ਤੁਹਾਡੇ ਹੱਥ ਹਿੱਲਣ ਲੱਗ ਪੈਣੇ ਆ। ਆਹ ਦੇਖੋ ਲਾਈਟਾਂ ਸ਼ੇਟਾਂ ਲਾਈਆਂ ਆ, ਦਰੋਜ ਲੱਗੇ ਹੈਗੇ ਆ, ਸਾਈਜ਼ ਬੜਾ ਸੋਹਣਾ, ਇਹ ਵੀ ਤੁਹਾਨੂੰ ਵਧੀਆ ਦੇਵਾਂਗੇ। ਆਹ ਦੇਖੋ ਇਹਦੇ ਪਿੱਛੇ ਦੇਖੋ ਐਕਸਟੈਂਸ਼ਨ ਵੀ ਲੱਗੀ ਹੋਈ ਆ, ਤੁਸੀਂ ਇਹਤੇ ਬੈਠ ਸਕਦੇ ਹੋ, ਇਹਨੂੰ ਲੰਬਾ ਕਰ ਸਕਦੇ ਹੋ ਸਾਈਜ਼ ਇਹਦਾ। ਤੇ ਤੁਹਾਨੂੰ ਬੈੱਡਾਂ ਦੇ ਨਾਲ ਅਸੀਂ ਬਹੁਤ ਸੁਪਰ ਕੁਆਲਿਟੀ ਦੇ ਗੱਦੇ ਵੀ ਦੇਣੇ ਆ। ਹੁਣ ਆਪਾਂ ਗੱਲ ਡਾਈਨਿੰਗ ਟੇਬਲ ਦੀ ਜ਼ਰੂਰ ਕਰਨੀ ਆ। ਦੇਖੋ ਤੁਸੀਂ ਛੇ ਚੇਅਰਾਂ ਨਾਲ ਲੈਣਾ, ਆਹ ਦੇਖੋ ਇਹਦੇ ਤੋਂ ਸ਼ੀਸ਼ਾ ਲੱਗਾ ਆ, ਟਾਹਲੀ ਦੀ ਲੱਕੜ ਆ, ਲੱਕੜ ਦੀ ਵੀ ਗਾਰੰਟੀ ਆ, ਇਹਨਾਂ ਦੀ ਵੀ ਪੂਰੀ ਗਾਰੰਟੀ ਆ। ਬਹੁਤ ਸੋਹਣੇ ਸੋਹਣੇ ਤੁਹਾਨੂੰ ਅਸੀਂ ਦੇ ਰਹੇ ਹੈਗੇ ਆ। ਡਾਈਨਿੰਗ ਟੇਬਲ ਬਾਈ ਹਜ਼ਾਰ ਰੁਪਇਆ ਦੇਵਾਂਗੇ, ਬਾਜ਼ਾਰ 'ਚ ਪੈਂਤੀ ਹਜ਼ਾਰ ਦਾ। ਆਹ ਜਿਹੜਾ ਡਾਈਨਿੰਗ ਟੇਬਲ ਆ ਬਾਜ਼ਾਰ 'ਚ ਸੱਠ ਹਜ਼ਾਰ ਰੁਪਇਆ ਮੰਗਦੇ ਆ, ਅਸੀਂ ਇਹ ਵੀ ਤੁਹਾਨੂੰ ਬੱਤੀ ਚੌਂਤੀ ਪੈਂਤੀ ਹਜ਼ਾਰ ਰੁਪਏ ਦੇ ਦੇਣਾ। ਮਤਲਬ ਇੰਨੇ ਫਾਇਦੇ ਤੁਹਾਡੇ ਇੱਥੇ ਹੋ ਰਹੇ ਆ। ਜਿਹੜਾ ਮਰਜ਼ੀ ਸਮਾਨ ਲੈਣਾ ਤੁਸੀਂ ਆ ਜਾਓ, ਬਜਾਜ ਫਾਈਨੈਂਸ ਤੇ ਪੂਰੇ ਪੰਜਾਬ ਦੇ ਵਿੱਚ ਕਿਸ਼ਤਾਂ ਦੇ ਸਮਾਨ ਦੇਵਾਂਗੇ। ਕਿਸ਼ਤਾਂ ਦੀ ਵੀ ਇੱਥੇ ਜਿਹੜੀ ਕਿ ਫੈਸਿਲਿਟੀ ਤੁਹਾਨੂੰ ਅਸੀਂ ਦੇ ਰਹੇ ਹਾਂ, ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ। ਦੇਖੋ ਜੀ ਅਲਮਾਰੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੀ ਵੈਰਾਈਟੀ ਹੈਗੀ ਆ, ਚਾਹੇ ਤੁਸੀਂ ਬੱਚਿਆਂ ਦੀਆਂ ਵੈਰਾਈਟੀਆਂ ਲੈਣੀਆਂ, ਚਾਹੇ ਛੋਟੇ ਮੁੰਡਿਆਂ ਲਈ, ਚਾਹੇ ਕੁੜੀਆਂ ਲਈ। ਮੁੰਡਿਆਂ ਲਈ ਤੁਸੀਂ ਜਿੱਦਾਂ ਦੇ ਮਰਜ਼ੀ ਕਾਰਟੂਨ ਲੈ ਲਓ, ਡੋਰੇਮੋਨ ਲੈ ਲਓ, ਭੀਮ ਲੈ ਲਓ, ਆ ਬਾਰਬੀ ਡੋਲ ਲੈ ਲਓ ਕੁੜੀਆਂ ਦੇ ਲਈ। ਉਸ ਤੋਂ ਇਲਾਵਾ ਤੁਸੀਂ ਆਹ ਅਲਮਾਰੀਆਂ ਛੋਟੇ ਸਾਈਜ਼ ਦੀਆਂ ਲੈਣੀਆਂ, ਵੱਡੇ ਸਾਈਜ਼ ਦੀਆਂ ਲੈਣੀਆਂ, ਸਾਡੇ ਕੋਲ ਅਲਮਾਰੀਆਂ ਇੰਨੀਆਂ ਸੋਹਣੀਆਂ ਹੈ ਤੁਸੀਂ ਹੈਰਾਨ ਹੋਵੋਗੇ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। ਸਾਡੀਆਂ ਅਲਮਾਰੀਆਂ ਦੀ ਸਫਾਈ ਇੰਨੀ ਜ਼ਿਆਦੀ ਆ ਵੀ ਜੇ ਤੁਸੀਂ ਇੱਕ ਚਮਚਾ ਇਹ ਬੂਰੇ ਦਾ ਕੱਢ ਦਿਓ, ਜੋ ਕਿਹਾ ਤੁਹਾਨੂੰ ਇਨਾਮ ਦਿੱਤਾ। ਸਾਈਜ਼ ਸੋਹਣੇ ਸੋਹਣੇ ਆ। ਇੱਧਰ ਵੀ ਤੁਸੀਂ ਦੇਖੋ। ਬਾਈ ਜੀ ਮੈਨੂੰ ਇਹ ਦੱਸ ਦਿਓ ਬਈ ਕਿੱਦਾਂ ਦੇ ਸਾਈਜ਼ ਹੈਗੇ ਆ, ਰੇਟ ਕੀ ਆ ਤੇ ਇਹਦੀ ਕੁਆਲਿਟੀ ਕਿੰਨੀ ਕੁ ਜ਼ਿੰਮੇਵਾਰੀ ਲੈਂਦੇ ਅਲਮਾਰੀ ਦੀ ਤੁਸੀਂ?
ਜੀ ਮਟੀਰੀਅਲ ਸਾਰਾ ਇਹਨੂੰ ਅਮਲਾ- ਅਲਮਾਰੀ ਨੂੰ ਲੱਗਾ ਹੈ, ਏ ਵਨ ਮਟੀਰੀਅਲ ਲੱਗਾ ਹੋਇਆ। ਕਹਿੰਦਾ ਮਤਲਬ ਆਪਣੇ ਕੋਲ ਚਾਰ ਫੁੱਟ ਸਾਈਜ਼ ਵੀ ਹੈਗਾ, ਪੰਜ ਫੁੱਟ ਵੀ ਹੈ, ਛੇ ਫੁੱਟ ਵੀ ਹੈ।
ਹੂੰ ਹੂੰ ਹਾਂਜੀ
ਠੀਕ ਹੈ ਜੀ, ਮਤਲਬ ਜਿਹੜਾ ਵੀ ਸਾਈਜ਼ ਚਾਹੀਦਾ ਕਸਟਮਰ ਨੂੰ, ਅੱਠ ਫੁੱਟ ਸਾਈਜ਼ ਚਾਹੀਦਾ ਉਹ 'ਚ ਵੀ ਤਿਆਰ ਕਰ ਦਾਂਗੇ ਆਪਾਂ।
ਜੀ।
ਮੈਂ ਸਾਢੇ ਕੁ ਅੱਠ ਹਜ਼ਾਰ ਤੋਂ ਅਲਮਾਰੀ ਸ਼ੁਰੂ ਆਪਣੇ ਕੋਲ।
ਅੱਛਾ, ਅੱਠ ਸਾਢੇ ਅੱਠ ਹਜ਼ਾਰ ਤੋਂ ਲਵਾਣੀ ਸ਼ੁਰੂ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ, Ghuman Furniture ਹਾਊਸ ਨੇ ਪੰਜਾਬ ਦੀ ਸਭ ਤੋਂ ਵੱਡੀ ਆਫਰ ਲਾ ਦਿੱਤੀ ਆ। ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ ਆ ਗਈਆਂ, ਤੁਸੀਂ ਕਿਸੇ ਨੂੰ ਗਿਫਟ ਦੇਣਾ, ਇੱਕ ਪੈਕੇਜ ਤਿਆਰ ਕਰਤਾ। ਹੁਣ ਤੁਸੀਂ ਮੇਰੀ ਗੱਲ ਧਿਆਨ ਦੇ ਨਾਲ ਸੁਣ ਲਿਓ। ਆਹ ਚੈੱਕ ਕਰੋ ਜੀ, ਸੱਤ ਸੀਟਰ ਸੋਫਾ ਟੇਬਲ ਨਾਲ ਆ, ਆ ਦੋ ਪਫੀਆਂ ਨਾਲ ਆ। ਇਸ ਤੋਂ ਇਲਾਵਾ ਤੁਸੀਂ ਆ ਦੇਖੋ ਅਲਮਾਰੀ ਚੈੱਕ ਕਰ ਲਓ। ਇਸ ਤੋਂ ਬਾਅਦ ਦੇਖੋ ਆ ਲਗਜ਼ਰੀ ਬੈੱਡ ਦੇਖੋ, ਬੈੱਡ ਦੇ ਨਾਲ ਤੁਹਾਨੂੰ ਗੱਦੇ ਵੀ ਦੇਵਾਂਗੇ, ਇਸ ਦੇ ਨਾਲ ਤੁਹਾਨੂੰ ਅਸੀਂ ਪ੍ਰੈਸ ਟੇਬਲ ਦੇਵਾਂਗੇ, ਉਸ ਦੇ ਨਾਲ ਤੁਹਾਨੂੰ ਅਸੀਂ ਦੇਵਾਂਗੇ ਗ੍ਰਾਈਂਡਰ ਮਿਕਸਰ ਤੇ ਇੱਕ ਤੁਹਾਨੂੰ ਪ੍ਰੈਸ ਵੀ ਦੇਵਾਂਗੇ। ਇਹ ਸਾਰਾ ਹੀ ਸਮਾਨ ਪੰਜਾਬ 'ਚ ਕਿਸੇ ਦੁਕਾਨ ਤੇ ਚਲ ਜਾਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, ਪਚਾਸੀ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪਚਾਸੀ ਹਜ਼ਾਰ ਵਾਲਾ ਸਮਾਨ ਸਿਰਫ ਇਕਵੰਜਾ ਹਜ਼ਾਰ ਰੁਪਏ 'ਚ ਲੈ ਜਾਓ। ਸਾਰਾ ਹੀ ਸਮਾਨ ਇਕਵੰਜਾ ਹਜ਼ਾਰ 'ਚ ਲੈ ਜਾਓ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਕਰ ਦਿੱਤੀ ਆ, ਜਿੱਥੋਂ ਮਰਜ਼ੀ ਆ ਜਾਓ, ਗੱਡੀ ਦਾ ਖਰਚਾ ਨਹੀਂ ਤੁਸੀਂ ਦੇਣਾ। ਬਾਈ ਜੀ ਮੋਹਰ ਲਾਉਂਦੇ ਹੋ ਮੇਰੀ ਗੱਲ ਤੇ?
ਹਾਂਜੀ ਭਾਜੀ, ਪੱਕਾ।
ਦਿੰਦੇ ਹੋ ਡਿਲੀਵਰੀ ਫ੍ਰੀ?
ਹਾਂਜੀ, ਡਿਲੀਵਰੀ ਫ੍ਰੀ ਸਾਰਾ ਹੀ ਸਮਾਨ।
ਸਾਰਾ ਹੀ ਸਮਾਨ ਚੈੱਕ ਕਰ ਲਓ, ਇਕਵੰਜਾ ਹਜ਼ਾਰ ਚ।
ਘਰੇ ਲਾ। ਹਾਂਜੀ, ਇਕਵੰਜਾ ਹਜ਼ਾਰ ਦੇ ਵਿੱਚ ਪਹੁੰਚ ਮੇਰੀ ਹੋਊਗੀ।
ਲਓ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਲੁੱਟਾਂ ਨਾ ਕਰਾਓ।
ਹਾਂ,
ਜੇ ਕਿਸੇ ਦੀ ਧੀ ਦਾ ਵਿਆਹ ਆ ਗਿਆ, ਹੁਣ ਇਹ ਨਾ ਸੋਚਿਓ ਵੀ ਫਰਨੀਚਰ ਕਿੱਥੋਂ ਲੈਣਾ। ਨੋਟ ਕਰ ਲਓ, Ghuman furniture house, electronic store, Bhandal Bet, number screen ਤੇ ਆ। ਆ ਬਾਈ ਜੀ ਨੇ ਜਿਗਰਾ ਕਰਤਾ, ਇਹ ਪੰਜਾਬ ਦਾ ਪਹਿਲਾ ਜੱਟ ਜ਼ਿਮੀਂਦਾਰ ਭਰਾ ਸਾਡਾ ਜਿਹੜਾ ਸਿਰਫ ਘੱਟੋ ਘੱਟ ਮਾਰਜਨ ਦੇ ਸਮਾਨ ਵੇਚ ਰਿਹਾ ਆ। ਫੈਕਟਰੀ ਬਾਈ ਦੀ ਆਪਣੀ ਆ, ਲੇਬਰ ਆਪਣੀ ਆ, ਕਿਸੇ ਕੋਲ ਸਮਾਨ ਕਹਿੰਦੇ ਚੱਕਣਾ ਨਹੀਂ। ਜੇ ਕਿਸੇ ਤੋਂ ਸੌ ਵੱਜਦਾ, ਪੰਜ ਸੌ ਵੱਜਦਾ, ਮਾਰਜਨ ਘੱਟੋ ਘੱਟ ਲਾ ਕੇ ਤੁਹਾਨੂੰ ਦੇ ਰਹੇ ਆ, ਫਾਇਦਾ ਲੈ ਲਓ। ਗੱਡੀ ਦਾ ਕਿਰਾਇਆ ਵੀ ਇਹਨਾਂ ਦੇ ਕੋਲ। ਆਫਰ ਥੋੜੇ ਸਮੇਂ ਲਈ ਆ। ਆਉਣਾ ਕਿੱਥੇ ਆ? Ghuman furniture house, electronic store, Bhandal Bet, number screen ਤੇ ਆ। ਹੁਣੇ ਫੋਨ ਕਰ ਲਓ, ਬੁਕਿੰਗ ਕਰਾ ਲਓ ਤਾਂ ਜੋ ਕਿ ਤੁਹਾਡਾ ਫਾਇਦਾ ਹੋ ਜਾਵੇ। ਹੁਣ ਤੁਹਾਨੂੰ ਇਹ ਵੀ ਬੋਝ ਲੈਣ ਦੀ ਲੋੜ ਨਹੀਂ ਵੀ ਇਕਵੰਜਾ ਹਜ਼ਾਰ ਰੁਪਈਆ ਲੈਣਾ ਕਿੱਥੋਂ ਆ, ਉਹ ਕਿੱਥੋਂ ਮੰਗੀਏ। ਦੇਖੋ, ਤੁਸੀਂ ਆਸਾਨ ਕਿਸ਼ਤਾਂ ਦੇ ਸਾਰਾ ਸਮਾਨ ਲੈ ਕੇ ਜਾ ਸਕਦੇ ਆ। ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ, ਈਜ਼ੀ ਕਿਸ਼ਤਾਂ ਦੇ ਬਜਾਜ ਫਾਈਨੈਂਸ ਦਾ ਕਾਰਡ ਲੈ ਕੇ ਆ ਜਾਓ, ਪੇਪਰ ਲੈ ਕੇ ਆ ਜਾਓ, ਲੈ ਜਾਓ ਜੀ ਕਿਸ਼ਤਾਂ ਦੇ ਸਮਾਨ। ਪਚਾਸੀ ਹਜ਼ਾਰ ਵਾਲਾ ਸਮਾਨ ਇਕਵੰਜਾ ਹਜ਼ਾਰ 'ਚ ਦੇਵਾਂਗੇ, ਉਹ ਵੀ ਕਿਸ਼ਤਾਂ ਤੇ ਲੈ ਜਾਓ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਦੇਵਾਂਗੇ। ਮੋਹਰ ਲਾਤੀ ਆ ਮੋਹਰ। ਇੱਦਾਂ ਦੀ ਆਫਰ ਨਾ ਤੁਸੀਂ ਸੁਣੀ ਹੋਣੀ ਆ, ਨਾ ਕਿਸੇ ਨੇ ਦਿੱਤੀ। ਇਕਵੰਜਾ ਹਜ਼ਾਰ 'ਚ ਆਫਰਾਂ ਸਾਰੇ ਦਿੰਦੇ ਆ, ਪਰ ਇੰਨਾ ਸਮਾਨ ਨਹੀਂ ਦਿੰਦੇ, ਇੱਦਾਂ ਦੀ ਕੁਆਲਿਟੀ ਨਹੀਂ ਦਿੰਦੇ, ਓਏ ਇੱਦਾਂ ਦੇ ਬੈੱਡ ਨਹੀਂ ਦਿੰਦੇ, ਇੱਦਾਂ ਦੇ ਗੱਦੇ ਨਹੀਂ ਦਿੰਦੇ, ਇੱਦਾਂ ਦੇ ਸੋਫੇ ਨਹੀਂ ਦਿੰਦੇ, ਇੱਦਾਂ ਦੀ ਕੁਆਲਿਟੀ ਵਾਲੀਆਂ ਅਲਮਾਰੀਆਂ ਦਿੰਦੇ। ਰੇਟ ਵੀ ਘੱਟ, ਕੁਆਲਿਟੀ ਤੁਹਾਨੂੰ ਅਸੀਂ ਸਾਰਿਆਂ ਨਾਲੋਂ ਵੱਧ ਦੇ ਰਹੇ ਹਾਂ। ਲਓ ਜੀ, ਸਾਡੇ ਕੋਲ ਫਰਨੀਚਰ ਦੇ ਨਾਲ ਨਾਲ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਵੀ ਬਹੁਤ ਸਾਰਾ ਮਿਲ ਜਾਣਾ। ਆਹ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਵਾਸ਼ਿੰਗ ਮਸ਼ੀਨਾਂ, ਚਾਹੇ ਤੁਸੀਂ ਸੱਤ ਕਿਲੋ ਲੈ ਲਓ, ਛੇ ਕਿਲੋ ਲੈ ਲਓ, ਅੱਠ ਕਿਲੋ ਲੈ ਲਓ, ਦਸ ਕਿਲੋ ਲੈ ਜਾਓ, ਚਾਹੇ ਤੁਸੀਂ ਬ੍ਰਾਂਡ ਜਿਹੜਾ ਮਰਜ਼ੀ ਲੈ ਜਾਓ, ਵੋਲਟਸ ਵੇਕੋ ਲੈ ਜਾਓ, ਸੈਮਸੰਗ ਲੈ ਜਾਓ, ਬੀ ਪੀ ਐਲ ਲੈ ਜਾਓ, ਵਰਲਪੂਲ ਲੈ ਜਾਓ, ਵੋਲਟਸ ਲੈ ਲਓ, ਤੁਹਾਨੂੰ ਸਾਰੇ ਬ੍ਰਾਂਡ ਮਿਲ ਜਾਣੇ ਹਾਇਰ ਤੱਕ ਦੇ। ਵਾਸ਼ਿੰਗ ਮਸ਼ੀਨ ਦੇ ਰੇਟ ਵੀ ਇੰਨੇ ਘੱਟ ਆ ਬਈ ਤੁਸੀਂ ਸੁਣ ਕੇ ਹੈਰਾਨ ਹੋਣਾ। ਉੱਤੋਂ ਕੁਆਲਿਟੀ ਦੀ ਵੀ ਗੱਲ ਕਰਦੇ ਆ, ਜ਼ਿੰਮੇਵਾਰੀ ਲੈਂਦੇ ਆ ਕੁਆਲਿਟੀਆਂ ਦੀ। ਉਸ ਤੋਂ ਬਾਅਦ ਤੁਸੀਂ ਫਰਿੱਜਾਂ ਲੈਣੀਆਂ, ਸੈਮਸੰਗ ਦੀਆਂ ਫਰਿੱਜਾਂ ਲੈਣੀਆਂ, ਐਲ ਜੀ ਦੀਆਂ ਲੈਣੀਆਂ, ਹਾਇਰ ਦੀਆਂ ਲੈਣੀਆਂ, ਵੋਲਟਸ ਵੇਕੋ ਲੈਣੀ, ਇਹਦੀ ਵੀ ਪੂਰੀ ਗਾਰੰਟੀ ਆ। ਜੋ ਰੇਟ ਤੁਹਾਨੂੰ ਘੁੰਮਣ ਫਰਨੀਚਰ ਇਲੈਕਟ੍ਰੋਨਿਕ ਸਟੋਰ ਨੇ ਦੇਣੇ, ਹੋਰ ਕਿਤੋਂ ਤੁਹਾਨੂੰ ਰੇਟ ਨਹੀਂ ਮਿਲਣੇ। ਚਾਹੇ ਤੁਸੀਂ ਬੱਤੀ ਇੰਚ ਦੀ ਐਲ ਈ ਡੀ ਲੈਣੀ ਆ, ਤੁਸੀਂ ਲੈਣੀ ਆ ਚਾਲੀ, ਤੁਸੀਂ ਲੈਣੀ ਪੰਜਾਹ, ਤੁਸੀਂ ਜਿੱਦਾਂ ਦੇ ਵੱਡੇ ਸਾਈਜ਼ ਲੈਣੇ ਆ, ਤਿੰਨ ਸਟਾਰ, ਚਾਰ ਸਟਾਰ, ਪੰਜ ਸਟਾਰ ਐਲ ਈ ਡੀ ਵੀ ਤੁਹਾਨੂੰ ਮਿਲ ਜਾਣੀ ਆ। ਤੁਸੀਂ ਕੂਲਰ ਲੈਣਾ ਚਾਹੁੰਦੇ ਹੋ, ਆਹ ਦੇਖੋ ਕੂਲਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਮਾਡਲ ਹੈਗੇ ਆ। ਇਸ ਤੋਂ ਬਾਅਦ ਤੁਸੀਂ ਇਨਵਰਟਰ ਬੈਟਰੀ ਲੈਣੇ ਹੋ, ਤੁਸੀਂ ਗੀਜ਼ਰ ਲੈਣੇ ਆ, ਮਤਲਬ ਸਾਰੀ ਚੀਜ਼ ਇਲੈਕਟ੍ਰੋਨਿਕ ਦੀ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ। ਚਾਹੇ ਤੁਸੀਂ ਮਾਈਕਰੋ ਲੈਣੇ ਆ, ਚਾਹੇ ਤੁਸੀਂ ਓਵਨ ਲੈਣੇ ਆ, ਦੇਖੋ ਬ੍ਰਾਂਡ ਚੈੱਕ ਕਰੋ, ਮਾਸਟਰ ਸ਼ੈਫ ਵੱਡਾ ਬ੍ਰਾਂਡ ਆ, ਵਰਲਪੂਲ, ਇਨਾਇਲਸਾ, ਸਾਰੇ ਬ੍ਰਾਂਡ ਤੁਹਾਨੂੰ ਮਿਲ ਜਾਣੇ, ਸੈਮਸੰਗ, ਵਰਲਪੂਲ ਵੀ। ਇਸ ਤੋਂ ਇਲਾਵਾ ਤੁਸੀਂ ਪੱਖੇ ਲੈਣੇ ਹੈਗੇ ਆ, ਤੁਸੀਂ ਇਲੈਕਟ੍ਰਿਕ ਕੈਟਲ ਲੈਣੀ ਆ, ਤੁਸੀਂ ਪ੍ਰੈਸਾਂ ਲੈਣੀਆਂ, ਤੁਸੀਂ ਫੂਡ ਚੋਪਰ ਲੈਣੇ ਹੈਗੇ, ਆਹ ਦੇਖੋ ਬਹੁਤ ਵੱਡੀ ਸਾਡੇ ਕੋਲ ਵੈਰਾਈਟੀ ਮਿਕਸਰ ਗ੍ਰਾਈਂਡਰ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੀ ਆ। ਚਲੋ ਜੀ, ਅੱਜ ਅਸੀਂ ਪਹੁੰਚੇ ਸੀਗੇ Ghuman furniture electronic store Bhandal Bet ਤੇ, ਜਿੱਥੇ ਤੁਹਾਨੂੰ ਬਹੁਤ ਸੋਹਣੀਆਂ ਵੈਰਾਈਟੀਆਂ ਦਿਖਾਤੀਆਂ ਫਰਨੀਚਰ ਦੇ ਰਿਕਾਰਡ ਤੋੜ ਤੇ ਆ ਰੇਟਾਂ ਦੇ ਵਿੱਚ, ਸੋਫੇ, ਬੈੱਡ, ਅਲਮਾਰੀਆਂ, ਚਾਹੇ ਤੁਸੀਂ ਇਲੈਕਟ੍ਰੋਨਿਕ ਸਮਾਨ ਲੈਣਾ, ਜੋ ਰੇਟ ਤੁਹਾਨੂੰ ਇੱਥੋਂ ਮਿਲਣਾ ਕਿਸੇ ਨਹੀਂ ਦੇਣਾ। ਇੱਕ ਤਾਂ ਰੇਟ ਘੱਟ ਦੇਤਾ, ਉੱਤੋਂ ਹੋਮ ਡਿਲੀਵਰੀ ਫ੍ਰੀ ਦੇਤੀ, ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਬਾਈ ਜੀ, ਲਾਸਟ ਦੇ ਵਿੱਚ ਸਾਡੇ ਭੈਣ ਭਰਾਵਾਂ ਨੂੰ ਐਡਰੈਸ ਦੱਸ ਦਿਓ ਵੀ ਇਸ ਸ਼ੋਰੂਮ ਤੇ ਆਉਣਾ ਕਿੱਧਰੋਂ ਤੇ ਕਿੱਦਾਂ ਆਉਣਾ ਹੈਗਾ।
ਇਹ ਭਾਜੀ ਜ਼ਿਲ੍ਹਾ ਕਪੂਰਥਲਾ ਪੈ ਜਾਂਦਾ, ਉਹਦਾ ਭੰਡਾਲ ਬੇਟ ਏਰੀਆ ਪੈ ਜਾਂਦਾ ਆਪਾਂ ਨੂੰ। ਜਦੋਂ ਆਪਾਂ ਜਲੰਧਰ ਵੱਲ ਆਉਣਾ ਨਾ, ਜਦੋਂ ਆਪਾਂ ਅੰਮ੍ਰਿਤਸਰ ਨੂੰ ਆ ਜਾਣਾ, ਢਿਲਮਾਲਾ ਟੋਲ ਪਲਾਜ਼ਾ ਹੁੰਦਾ ਬਿਆਸ ਦਰਿਆ ਤੋਂ ਪਹਿਲਾਂ, ਬਸ ਉਹ ਟੋਲ ਪਲਾਜ਼ੇ ਤੋਂ ਮੁੜਨਾ ਵਾ।
ਜੀ
ਠੀਕ ਹੈ ਜੀ, ਉੱਥੋਂ ਅੱਡਾ ਆਉਣਾ ਢਿਲਮਾਲਾ, ਉੱਥੇ ਜਾ ਕੇ ਜਾਂ ਮੈਨੂੰ ਫੋਨ ਹੀ ਕਰ ਲੈਣ, ਮੈਂ ਦੱਸ ਦੂੰਗਾ।
ਚਲੋ ਜੀ, ਐਡਰੈਸ ਵੀ ਤੁਹਾਨੂੰ ਦੱਸਤਾ, ਪਰ ਜੇ ਫਿਰ ਵੀ ਤੁਹਾਨੂੰ ਨਹੀਂ ਸਮਝ ਆਉਂਦੀ, ਬਾਈ ਜੀ ਦਾ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਫੋਨ ਕਰ ਲਓ, ਤੁਹਾਨੂੰ ਲੋਕੇਸ਼ਨ ਭੇਜ ਦੇਣੀ ਆ। ਕੋਈ ਸਵਾਲ ਹੈਗਾ ਉਹ ਵੀ ਤੁਸੀਂ ਸੁਣ ਸਕਦੇ ਆ, ਪਰ ਇਸ ਗੱਲ ਲਈ ਫੋਨ ਨਾ ਕਰਿਓ ਵੀ ਬਾਈ ਜੀ ਸੱਚੀ ਦੇ ਦੋਗੇ, ਆਹ ਰੇਟ ਹੈਗਾ ਜੀ, ਹੋਮ ਡਿਲੀਵਰੀ ਫ੍ਰੀ ਹੈਗੀ ਜੀ, ਦਸ ਹਜ਼ਾਰ ਦਾ ਸੋਫਾ ਹੈਗਾ।
ਬਾਕੀ
ਅਸੀਂ ਜੋ ਗੱਲ ਕਹਿਤੀ ਆ ਸਮਝ ਲਓ ਅਸਟਾਮ ਤੇ ਲਿਖ ਦਿੱਤਾ ਆ। ਜੋ ਅਸੀਂ ਆਫਰਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਤੀਆਂ ਉਹ ਅਸੀਂ ਤੁਹਾਨੂੰ ਦੇਣੀਆਂ ਆ, ਤੁਸੀਂ ਬਿਨਾਂ ਸੋਚੇ ਆ ਜਾਓ ਇੱਥੇ।
ਬਾਕੀ ਬਜਾਜ 'ਤੇ ਆਪਣਾ ਹੈਗਾ ਹੀ ਲੋਨ, ਜਿੰਨਾ ਜੋ ਬਜਾਜ ਕਾਰਡ ਬਣੇ ਆ।
ਕਿਸ਼ਤਾਂ ਦੀ ਸਰਵਿਸ ਹੈਗੀ ਆ, ਪੂਰੇ ਪੰਜਾਬ ਜਿੱਥੋਂ ਮਰਜ਼ੀ ਆ ਜਾਓ, easy E M I Bajaj finance ਤੇ ਤੁਹਾਨੂੰ ਕਰ ਦੇਣੀ ਆ। ਚਾਹੇ ਦਸ ਹਜ਼ਾਰ ਦਾ ਸਮਾਨ ਲੈ ਜਾਓ, ਭਾਵੇਂ ਇੱਕ ਲੱਖ ਦਾ ਲੈ ਜਾਓ, ਡਾਕੂਮੈਂਟ ਨਾਲ ਲੈ ਆਇਓ, ਤੁਹਾਨੂੰ ਕਿਸ਼ਤਾਂ ਦੇ ਵੀ ਦੇਵਾਂਗੇ ਸਮਾਨ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Bhandal Bet.